ਵੀ ਇਥੇ ਸੰਗਮਪਾਲ ਦੇ ਕੋਲ ਕਹਿੰਦੇ ਵੀ ਇੱਥੇ ਫਾਇਰਿੰਗ ਹੋਈ ਹੈ ਤੇ ਕੀ ਕਾਰਨ ਬਣਿਆ ਕਿ ਜਿਹੜਾ ਸਾਦੂ ਨੂੰ ਇੰਟੀਮੇਸ਼ਨ ਮਿਲੀ ਸੀ ਕਿ ਸੰਗਮਪਾਲਾ ਦੇ ਕੋਲ ਚੌਂਕ ਦੇ ਕੋਲ ਇੱਥੇ ਫਾਇਰਿੰਗ ਹੋਈ ਹੈ ਪਰ ਮੌਕੇ ਤੇ ਇਹਦੇ ਦੋ ਗੱਡੀਆਂ ਦਾ ਕੋਈ ਟਕਰਾਵ ਦਾ ਰੌਲਾ ਸੀਗਾ ਹਾਂਜੀ ਦੋਸਤ ਨੂੰ ਲੈ ਕੇ ਇਹਨਾਂ ਨੇ ਆਪਸ ਫਾਇਰਿੰਗ ਕਰ ਦਿੱਤੀ ਤੇ ਹੁਣ ਵਾਕਿ ਤੇ ਦੋਨੋਂ ਇੱਕ ਗੱਡੀ ਤਾਂ ਸਾਨੂੰ ਰਾਉਂਡ ਅਪ ਹੋ ਗਈ ਹੈ ਤੇ ਦੂਸਰੀ ਕਹਿੰਦੇ ਸੋ ਬਚ ਚੁੱਕੀ ਹੈ ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਦੇ ਕੋਲ ਫਾਇਰਿੰਗ ਕੀਤੀ ਗਈ ਤੇ ਹੁਣ ਜਿਹੜੀ ਇੱਕ ਰਾਉਂਡ ਅਪ ਕੀਤੇ ਆ ਉਹਨਾਂ ਤੋਂ ਕਲੀਅਰ ਹੋਊਗਾ ਅੱਛਾ ਜੀ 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 ਤੇ ਫਿਰ ਵੀ ਆਈਡੀ ਕਿੰਨਾ ਕਿੰਨੇ ਜਿਆਦਾ ਹੈ ਕਹਿੰਦੇ 10 ਤੋਂ 12 ਬੰਦੇ ਸੀ ਜਿਨ੍ਹਾਂ ਨੇ ਬੈਲ ਇਹ ਹੁਣ ਆਪਾਂ ਨੂੰ ਪਤਾ ਲੱਗੂਗਾ ਅੱਛਾ ਜੀ ਘੱਮ ਖਤਮਤ ਅਰਜ਼ੀ ਕਰਾਂਗੇ ਜਿਨ੍ਹਾਂ ਤੇ ਹੋਈ ਹੈ ਉਹਨਾਂ ਦਾ ਨਾਮ ਪਤਾ ਨਹੀਂ ਨਹੀਂ ਹਜੇ ਜੀ ਅਜੇ ਰਾਉਂਡ ਅਪ ਕਰਕੇ ਲੈ ਗਏ ਆ ਅਸੀਂ ਅੱਜ ਵੈਰੀਫਾਈ ਕਰਕੇ ਫੇਰ ਜ਼ਰੂਰ ਤੁਹਾਨੂੰ ਦੱਸਾਂਗੇ